Hi friends, welcome to my today's video. आप सभी का स्वागत करता हूं आज की वीडियो में। आज मैं आपसे कराने वाला हूं ऊंट के ऊपर ये 10 लाइंस का एसे। सो फ्रेंड्स, अगर आपने अभी तक मेरे चैनल को सब्सक्राइब नहीं किया है तो वो कर दीजिए, साथ में कर दीजिए इस वीडियो को लाइक और बेल आइकन को भी आप सभी दबा दीजिए ताकि आपको मेरी वीडियो की नोटिफिकेशन सबसे पहले मिले। सो चलिए अब हम इस वीडियो को करते हैं स्टार्ट। ਊਠ ਇੱਕ ਵੱਡਾ ਅਤੇ ਲੰਬਾ ਜਾਨਵਰ ਹੈ। ਇਹ ਜ਼ਿਆਦਾਤਰ ਰੇਤਲੇ ਖੇਤਰਾਂ ਵਿੱਚ ਪਾਇਆ ਜਾਂਦਾ ਹੈ। ਊਠ ਨੂੰ ਰੇਗਿਸਤਾਨ ਦਾ ਜਹਾਜ਼ ਵੀ ਕਿਹਾ ਜਾਂਦਾ ਹੈ। ਊਠ ਦੇ ਦੋ ਅੱਖਾਂ, ਦੋ ਕੰਨ, ਇੱਕ ਮੂੰਹ ਅਤੇ ਲੰਬੀ ਪੂਛ ਹੁੰਦੀ ਹੈ। ਊਠ ਦੀ ਪਿੱਠ 'ਤੇ ਕੁੱਬੜ ਬਣਿਆ ਹੁੰਦਾ ਹੈ। ਊਠ ਕਈ ਦਿਨ ਤੱਕ ਭੋਜਨ ਅਤੇ ਪਾਣੀ ਤੋਂ ਬਿਨਾਂ ਰਹਿ ਸਕਦਾ ਹੈ। ਊਠ ਦੇ ਪੈਰ ਗੱਦੇਦਾਰ ਹੁੰਦੇ ਹਨ। ਊਠ ਸਵਾਰੀ ਕਰਨ ਤੇ ਭਾਰ ਚੁੱਕਣ ਦੇ ਕੰਮ ਆਉਂਦਾ ਹੈ। ਊਠ ਮਨੁੱਖ ਦਾ ਚੰਗਾ ਮਿੱਤਰ ਸਾਬਤ ਹੋਇਆ ਹੈ। ਇਹ ਮਾਰੂਥਲ ਵਿੱਚ ਹੋਣ ਵਾਲੇ ਪੌਦੇ ਖਾਂਦੇ ਹਨ। ਤਾਂ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਇਸ ਵੀਡੀਓ ਨੂੰ ਪੂਰਾ ਦੇਖਣ ਦੇ ਲਈ ਤੁਸੀਂ ਸਭ ਦਾ ਧੰਨਵਾਦ।